ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ HIMAT TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168 ਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਹੈ, ਜਿਨ੍ਹਾਂ ਨੇ ਹਜੇ ਤੱਕ ਆਪਣੇ HIMAT TV YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ, ਤਾਂ ਜੋ ਜਿਹੜੀਆਂ ਆਪਾਂ ਡੇਲੀ ਵੀਡੀਓ ਅਪਲੋਡ ਕਰਦੇ ਆ, ਨਾਲ ਦੀ ਨਾਲ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਦੀ ਵੀਡੀਓ ਦੇ ਵਿੱਚ ਚਾਰ ਵਹਿੜਾਂ ਵਿਖਾਉਣੀਆਂ ਤੁਹਾਨੂੰ ਆ, ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ। ਸੋਹਣੀਆਂ ਵਹਿੜਾਂ, ਚੰਗੇ ਦੁੱਧ ਵਾਲੀਆਂ, ਕੱਦ ਕਾਠ ਵਾਲੀਆਂ। ਇਨਫੋਰਮੇਸ਼ਨ ਲੈ ਦੇਣਾ, ਉਹ ਕਰਦੇ ਗੱਲਬਾਤ, ਦਿੰਨੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ?
ਨਾਮ ਵੀਰੇ ਗੁਰਦਿੱਤ ਸਿੰਘ ਆ, ਪਿੰਡ ਚੜਿੱਕਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਆਪਾਂ ਨੂੰ ਮੋਗਾ ਹੀ ਪੈਂਦੀ ਆ।
Phone number?
7901755663।
ਇੱਕ ਨੰਬਰ ਤੋਂ ਸ਼ੁਰੂ ਕਰੀ, ਕਿੰਨਵਾਂ ਸੂਆ?
ਇਹ ਭਰਾ ਹੁਣੇ ਤੇਰੇ ਮੂਹਰੇ ਮੂਹਰੇ ਲਿਆਂਦ ਕੋਈ ਆਵੇ, ਹੁਣ ਨਵਾ ਕੇ ਹਟੇ ਆ। ਐ ਨਹੀਂ ਆਪਾਂ ਵੱਡੀ ਗਾਂ ਵੇਖ ਕੇ ਕਹਿ ਦਿੰਦੇ ਫਾਰਮ ਚੋਂ ਲਈ ਆ, ਫਲਾਨਾ ਧਮਕਾ। ਝੰਡਿਆਂ ਨੇ ਪਿੰਡ ਤੋਂ ਲਈ ਵੀ ਆ, ਕਿਸੇ ਦੇ ਘਰੋਂ ਗਾਂ ਲਈ ਆ, ਘਰੇਲੂ ਜਮਾਂ।
ਠੀਕ ਹੈ।
ਸਾਰੀ ਵੀਡੀਓ ਆ ਤੁਰਦੀ ਫਿਰਦੀ ਸੰਗਲ ਦੀ ਧਲਿਆਰਾ, ਚੱਲ ਆਪਾਂ ਪਾਤਾ ਲਿਆ ਕੇ। ਇਹਦਾ ਪਲੂਣ ਦਾ ਦੁੱਧ ਰਿਕਾਰਡ ਦੱਸਿਆ ਵੀਰੇ ਆਪਾਂ ਨੂੰ ਕਹਿੰਦੀ 23-24 ਲੀਟਰ ਦਾ ਦੱਸਿਆ, 26 ਕਿਲੋ ਦਾ, ਪਰ 23-24 ਕਹਿੰਦੇ ਜਾਣ ਕੇ ਘੱਟ।
ਠੀਕ ਹੈ।
ਐਤਕੀ ਗਰਮੀ ਆ, ਕੋਈ 20 ਵੀ ਚੋ ਸਕਦਾ, 22 ਵੀ ਚੋ ਸਕਦਾ, ਪਰ ਪੂਰੀ ਕੱਦ ਕਾਠ ਵਾਲੀ ਵੱਡੀ ਗਾਂ, ਹਜੇ 10 ਦਿਨਾਂ ਦੀ ਕੱਚੀ ਆ।
ਜਾਇਜ਼ ਜਿਹਾ ਮੁੱਲ।
ਮੁੱਲ ਬਈ ਕੇਰਾਂ ਹੀ ਕਰਨਾ, ਜਿਸ ਨੂੰ ਵਾਲਾ ਕਰਨਾ, ਕੋਈ ਵਾਧ ਘੱਟ ਨਾ ਕਰਨੀ ਆ, ਬਾਅਦ ਚ 61,000 ਦੀ ਦੇਣੀ ਆ। ਤਿਆਰ ਹੋਈ ਗਾਂ 75,000 ਦੀ ਆ।
ਕੱਢੀਏ ਬਾਹਰ ਨੂੰ।
ਤੋਰ ਦੇ ਗਾਣੇ ਆ, ਇੱਧਰਲੇ ਪਾਸੇ ਖੜ ਕੇ ਵਿਖਾ ਵੀ ਤੇਰਾ ਕਿੱਡੀ ਗਾਂ।
ਤਾਣੇ ਤੋਰ। ਵਹਿੜ ਵੱਡੀ ਵੱਡੀ ਬਹੁਤ ਆ, ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ।
ਕੱਲਾ ਗਾਂ ਹੀ ਦਿਸੂਗਾ।
ਹਾਂ, ਝੰਡਿਆਂ ਨੇ ਪਿੰਡ ਤੋਂ ਲਈ ਆ, ਜਿਨ੍ਹਾਂ ਤੋਂ ਖਰੀਦੀ ਉਹ ਤੋਂ ਦੁੱਧ ਵੱਧ ਦੱਸਦੇ ਆ ਕਿ ਚੋਇਆ, ਪਰ ਬਾਈ ਕਹਿੰਦਾ ਤੁਸੀਂ 2-3 ਕਿਲੋ ਘੱਟ ਹੀ ਮੰਨੋ, 22-23 ਕਿਲੋ ਮੰਨ ਕੇ ਸੌਦਾ ਕਰ ਲੇ, ਭਾਵੇਂ ਕੋਈ 20 ਕਿਲੋ ਮੰਨ ਕੇ ਹੀ ਸੌਦਾ ਕਰ ਲੇ। 61,000 ਦੀ ਬਾਈ ਕਹਿੰਦਾ ਦੇ ਦੇਣੀ ਆ, 10 ਦਿਨਾਂ ਦੀ ਕੱਚੀ ਆ, ਜਿੱਦਣ ਤਿਆਰ ਹੋ ਜਾਂਦੀ 75,000 ਦੀ ਵਹਿੜ ਆ ਬਾਈ ਕਹਿੰਦਾ।
ਵਿਖਾ ਦੇ ਆਹ ਬਾਕੀ ਲੇਵਾ ਬਹੁਤ ਚੰਗਾ ਹੈ, ਐਂ ਵੀ ਕੋਈ ਟੁੱਟਵਾਂ ਲੌਟਵਾਂ ਆ।
ਹਾਂ, ਲੇਵਾ ਹਵਾ ਰਬੜ ਵਾਂਗੂ ਵੱਧ ਆ, ਥਣ ਚਾਰ ਹੀ ਆ ਗਿੱਲਾਂ ਵਰਗੇ, ਕੈਪ 'ਚ ਲੱਗੇ ਹੋਏ ਆ।
ਥਣ ਚਾਰੇ ਵੇਖ ਕਿਹੋ ਜਿਹੇ ਆ।
ਕੱਲੀ ਕੱਚੀ ਕੱਚੀ ਆ, 8-10 ਦਿਨ, ਜਿੱਦਣ ਤਿਆਰ ਹੋ ਜਾਂਦੀ ਬਾਈ ਕਹਿੰਦਾ ਉਦਣ 75,000 ਦੀ ਹੈ। ਅੱਜ ਕੱਚੀ ਦਾ ਮੁੱਲ 61,000। ਮੂੰਹ ਮੱਥੇ ਦੀ ਸੋਹਣੀ ਆ, HF ਨਸਲ ਦੀ ਡੱਬੀ ਵਹਿੜ। ਗਰਮੀ ਬਾਈ ਕਹਿੰਦਾ ਵੱਧ ਹੈ, ਤਾਂ ਕਰਕੇ ਕਿਹਾ ਕਿ ਭਾਵੇਂ ਕੋਈ 20 ਕਿਲੋ ਮੰਨ ਕੇ ਸੌਦਾ ਕਰ ਲੇ, 22 ਕਿਲੋ ਮੰਨ ਕੇ ਸੌਦਾ ਕਰ ਲੇ।
ਝੱਟ ਮਾਰ ਲੈਂਦੇ ਆ ਵੀ ਛੋਟੀ ਜਿਹੀ ਗਾਂ ਜੀ ਆ।
ਵੱਡੀ ਬਹੁਤ ਹੈ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ। ਲੈ ਚੱਲ ਗਾਣੇ। ਦੂਜੇ ਸੂਏ ਸੂੰਦੀ ਹੈ, ਝੰਡਿਆਂ ਨੇ ਪਿੰਡ ਤੋਂ ਬਾਈ ਕਹਿੰਦਾ ਲਈ ਹੈ।
ਬਾਕੀ ਨਗ ਬਹੁਤ ਹੈ, ਤੁਸੀਂ ਬਾਈ ਦੇ ਘਰੇ ਆਇਓ। 8, 10, 12 ਵਹਿੜਾਂ ਬਾਈ ਦੇ ਘਰੇ 24 ਘੰਟੇ ਸੇਲ ਲਈ ਅਵੇਲੇਬਲ ਹੁੰਦੀਆਂ। ਆਏਂ ਨਹੀਂ ਕਿ ਜਿਹੜੀ ਵਹਿੜ ਵਿਖਾਤੀ ਤੁਸੀਂ ਇਹੀ ਲੈਣੀ ਆ, ਘਰੇ ਆਇਓ, ਬਹੁਤ ਗਿਣਤੀ 'ਚ ਪਸ਼ੂ ਹੁੰਦੇ ਆ। 8-10 ਨਗ ਤਾਂ 24 ਘੰਟੇ ਖੜੇ ਹੀ ਹੁੰਦੇ ਆ।
ਰੋਕ ਦੇ, ਰੋਕ ਦੇ। ਆ ਦੂਰੋਂ ਵੀ ਝਲਕ ਮਰਾ ਦੇ ਵੀ ਐਂ ਨੀ ਵੀ ਛੋਟੀ ਜੀ ਆ, ਕੋਈ ਭੈਣ ਭਰਾ ਕੱਦ ਵੀਡੀਓ ਤੇ ਛੋਟਾ ਲੱਗਦਾ ਹੁੰਦਾ ਕਈ ਵਾਰ। ਪੂਰੀ ਵੱਡੀ ਗਾਂ ਆ।
ਵਹਿੜ ਕੱਦ ਕਾਠ ਵੱਡਾ ਹੀ ਆ, ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੀ ਹੈ, ਟਿਕਾ ਕੇ ਤੁਹਾਨੂੰ ਵਿਖਾਤੀ ਹੈ। 20-22 ਕਿਲੋ ਬਾਈ ਦੱਸਦਾ ਦੁੱਧ ਪਿਆ ਜੀ। 2 ਨੰਬਰ ਕੱਢ ਗਾਣੇ ਬਾਹਰ, ਕਿੰਨਵਾਂ ਸੂਆ ਉਹਦਾ?
ਉਹ ਵੀ ਦੂਜਾ ਸੂਆ, 6 ਦੰਦ ਆ, ਪਿਓਰ ਜਮਾ।
ਦੂਜਾ ਸੂਆ, ਮੂੰਹ ਤੋਂ 6 ਦੰਦ, ਛਿੱਗੀ ਵੈੜ।
ਦੇਖ ਇਹਦੀ ਬਣਾਵਟ ਵੇਖੋ ਕੀ ਚੀਜ਼ ਆ ਵੈੜ ਦੀ।
ਹਵਾਨਾ ਸਾਰਾ ਬਰੀਕ ਬਰੀਕ ਵੇਨਜ ਨਾਲ ਭਰਿਆ ਪਿਆ। ਦਿਨ ਕਿੰਨੇ ਲੈ ਜੂ?
ਦਿਨ ਇਹਦੇ 10 ਪਏ ਆ।
ਦੁੱਧ ਕਿੰਨਾ ਕੱਢ ਦੂ?
ਦੁੱਧ ਦਾ ਰਿਕਾਰਡ ਇਹਦਾ 27 ਲੀਟਰ ਦਾ, 20 ਕਿਲੋ 20 ਕਿਲੋ ਕਹਿ ਕੇ ਦੇਣੀ।
ਕਹਾਣੇ ਚੱਲ ਆ। ਠੀਕ ਹੈ, 20 ਕਿਲੋ ਦੁੱਧ ਬਾਈ ਕਹਿੰਦਾ ਕਹਿ ਕੇ ਦੇਣੀ ਹੈ।
ਹਾਂ, ਰਿਕਾਰਡ ਦੁੱਧ ਆਪਾਂ ਨੂੰ 27 ਲੀਟਰ ਦੱਸਿਆ। ਵੈੜ ਬਹੁਤ ਚੰਗੀ, 10 ਦਿਨਾਂ ਦੀ ਕੱਚੀ ਆ ਹਜੇ।
ਹਵਾਨਾ ਫੁੱਟ ਵਾਂਗੂ ਪਿੱਛੇ ਨੂੰ ਵੱਧਦਾ, 10 ਦਿਨਾਂ ਦੀ ਬਾਈ ਕਹਿੰਦਾ ਕੱਚੀ ਹੈ।
ਵਿਖਾ ਦੇ,
20 ਕਿਲੋ ਦੁੱਧ ਬਾਈ ਕਹਿੰਦਾ ਕਹਿ ਕੇ ਦੇਣੀ ਹੈ।
ਇਧਰੋਂ ਵੀ ਲੇਵਾ ਵਿਖਾ ਦੇ ਸਾਈਡ ਤੋਂ।
ਹਵਾਨੇ ਦੇ ਲੈਫਟ ਰਾਈਟ ਦੋਨੀ ਸਾਈਡ ਹੀ ਵੇਂਜ ਆ, ਬੈਕ ਸਾਈਡ ਵੀ ਤੁਹਾਨੂੰ ਦਿਸਦੀਆਂ ਹੋਣਗੀਆਂ। ਕੱਲੀ ਕੱਚੀ ਕੱਚੀ ਆ, ਜਿੱਦਣ ਤਿਆਰ ਹੋ ਜਾਂਦੀ ਆ, ਜਿਹੜੀ ਤੁਸੀਂ ਵਲ ਢਿੱਲ ਵੇਖ ਰਹੇ ਆ ਸਾਰੀ ਕੱਢ ਕੇ ਪੂਰਾ ਵੱਡਾ ਜ਼ਬਰਦਸਤ ਹਵਾਨਾ ਤਿਆਰ ਕਰਕੇ ਸੂਊਗੀ ਕਰਮਾਂ ਵਾਲੀ।
ਚੀਜ਼ ਵੇਖ ਵੀ ਦੋਵੇਂ ਦੋਵੇਂ ਪਾਸੇ ਕੀ ਚੀਜ਼ ਆ ਗਾਂ ਦੇ ਲੇਵੇ ਤੇ।
ਹਵਾਨਾ ਸਾਰਾ ਵੇਂਜ ਨਾਲ ਭਰਿਆ ਪਿਆ, ਥਣ ਗੁਲਾਬੀ ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ। ਮੁੱਲ ਇਹਦਾ ਕਿੰਨਾ?
ਜੈਸ ਨੋ, 52,000 ਕੱਚੀ ਦਾ ਲੈਣਾ, ਤਿਆਰ ਹੋਈ ਦਾ ਪਤਾ ਨਹੀਂ ਕੀ ਮੁੱਲ ਹੋਣਾ, 72 ਵੀ ਹੋ ਜਾਣਾ ਇਹਦਾ।
ਠੀਕ ਹੈ, ਅੱਜ ਦਾ ਮੁੱਲ ਹੈ ਕੱਚੀ ਦਾ 52,000।
ਭਰ ਗਈ ਗਾਂ ਚੰਗੀ।
ਬਾਈ ਕਹਿੰਦਾ ਜਿੱਦਣ ਤਿਆਰ ਹੋ ਗਈ ਉਦਣ ਪਤਾ ਨਹੀਂ ਕਿੰਨਾ ਮੁੱਲ ਕਰਨਾ। ਜੇ ਜਿਹੜੀਆਂ ਵਲ ਢਿੱਲਾਂ ਹੈਗੀਆਂ ਲੇਵਾ ਸਵਾਰ ਕੇ ਭਰ ਗਈ ਫੇਰ ਬਾਈ ਕਹਿੰਦਾ ਪਤਾ ਨਹੀਂ ਖਾਣੀ 72,000 ਹੀ ਹੋ ਜਾਣਾ, ਪਰ ਅੱਜ ਦਾ ਮੁੱਲ 52,000।
ਰੋਕ ਲਾ ਕੈਮਰਾ, ਰੋਕ ਲਾ। ਲੇਵਾ ਜਿਹੜੀ ਆਏ ਨਹੀਂ ਵੀ ਕੋਈ ਉਹ ਲੁਲਕ ਪੁਲਕ ਜਿਹਾ ਵੱਜਦਾ, ਪੂਰਾ ਠੋਸ ਲੇਵਾ ਗਾਂ ਦਾ।
ਆਹ ਸਾਰੀ ਵਲ ਢਿੱਲ ਕੱਢ ਕੇ ਸੂਣਾ, ਪੂਰਾ ਵੱਡਾ ਹਵਾਨਾ ਤਿਆਰ ਕਰਕੇ ਸੂ ਜਿੱਦਣ ਤਿਆਰ ਹੋ ਜਾਂਦੀ ਹੈ।
ਬੰਦ ਦੇ ਬਾਹਰ ਹੀ।
ਪਹਿਲੀ ਵੈੜ ਵੀ ਪੂਰੀ ਵੱਡੀ ਆ, 2 ਨੰਬਰ ਵੀ ਵੱਡੀ ਆ। ਦੋ ਵੈੜਾਂ ਇੱਧਰ ਖੜੀਆਂ, ਇੱਕ ਗੱਭਣ ਇੱਕ ਸੂਈ ਸਵਾਈ ਆ। ਗੱਭਣ ਕਿ ਪਹਿਲਾਂ ਸੂਈ ਸਵਾਈ?
ਸੂਈ ਸੂਈ।
ਕਿੰਨਵਾਂ ਸੂਆ?
ਇਹ ਵੀ ਦੂਜਾ ਸੂਆ ਬਈ।
ਸੂਈ ਨੂੰ ਸਮਾਂ?
ਸੂਈ ਨੂੰ ਸਮਾਂ ਬਈ ਇਹ ਤੜਕੇ ਸੂਈ ਆ 6 ਵਜੇ, ਜੇਰ ਪਈ ਵੀ ਇਹਦੀ ਹੁਣ ਹੈਗੀ 11 ਵਜੇ। ਜੇਰ ਦੀ ਗਾਰੰਟੀ ਆ, ਸਾਰੇ ਕਹੇ ਦੀ ਕੰਪਲੀਟ ਆ।
ਕਿੰਨਾ?
ਮਗਰ ਮਗਰ ਭੱਬੂ ਆ।
ਮਗਰ ਭੱਬੂ ਮੇਲ ਕਾਫ ਬਛੜਾ, ਬੱਚਾ ਬਹੁਤ ਚੰਗਾ ਜੇ ਕਿਤੇ ਵੱਛੀ ਹੁੰਦੀ।
ਆਏ ਨੀ ਵੀ ਪੰਜਾਂ ਦਿਨਾਂ ਦੀ ਸੂਈ ਕਹਿੰਦਾ ਬੱਚਾ ਦਾ ਨਾੜੂਆ ਵੀ ਵਿਖਾ ਦੇ ਜਮਾਂ।
ਲਾਲ ਗੇਰੂ ਵਰਗਾ। ਕਿੰਨਾ ਕੁ ਦੁੱਧ ਪਿਆ ਜੂ ਘਾਣੇ ਕੋਲ?
ਦੁੱਧ ਬਈ ਵੈੜ ਵੱਡੀ, ਇਹਦਾ ਵੀ ਦੁੱਧ ਜਿੰਨੀ 20 21 ਕਿਲੋ ਦੱਸਿਆ, ਕੋਈ ਭੈਣ ਭਰਾ ਕੋਈ 18 ਮੰਨ ਲੇ, ਕੋਈ 20 ਮੰਨ ਲੇ, ਆਪਦੀ ਸੇਵਾ ਏ, ਪਰ ਜੋ ਗਾਂ ਤੁਰੂਗੀ ਗਵਾਹੀ ਆਪ ਭਰੂਗੀ।
ਠੀਕ ਹੈ, ਦੁੱਧ ਬਾਈ ਕਹਿੰਦਾ ਇਹਦਾ ਵੀ ਚੰਗਾ ਦੱਸਿਆ, ਬਾਕੀ ਜਿਹਦੇ ਪਸੰਦ ਆਊਗੀ ਅਗਲਾ 18 ਮੰਨਣਾ 18 ਮੰਨ ਲੇ, 20 ਮੰਨਣਾ 20 ਮੰਨ ਲੇ।
ਹਾਂ, ਲੇਵਾ ਵਿਖਾ ਦੇ ਗਾਂ ਦੀ ਕੀ ਆ
ਲੇਵਾ ਬਹੁਤ ਵੱਡਾ, ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ।
ਮੋੜ ਲਿਆ ਨੇ।
ਥਣ ਇਹਦੇ ਵੀ ਚਾਰ ਹੀ ਆ, ਭਾਵੇਂ ਅਗਲਾ ਹੱਥੀਂ ਚਵਾਈ ਕਰ ਲੇ, ਭਾਵੇਂ ਮਸ਼ੀਨ ਤੇ ਚਵਾਈ ਕਰ ਲੇ। ਸੀਲ ਸਾਊ ਬਾਈ ਕਹਿੰਦਾ ਪੂਰੀ ਐ। ਗੌਰ ਨਾਲ ਬਾਈ ਕਹਿੰਦਾ ਥਣ ਵਿਖਾ ਦੇ, ਚਵਾਈ ਬਾਹਲੀ ਚੰਗੀ ਐ, ਮੋਟੀ ਧਾਰ ਐ। ਠੀਕ ਹੈ। ਬਾਕੀ ਹਰੇਕ ਵੀਡੀਓ 'ਚ ਵਾਰ-ਵਾਰ ਕਹੀਦਾ ਕਿ ਵੀਡੀਓ ਬਣਾਉਣ ਵਾਲੇ ਦਾ ਕੰਮ ਵੀਡੀਓ ਬਣਾਉਣਾ, ਤਸੱਲੀ ਅੱਗੇ ਤੁਸੀਂ ਕਰਨੀ ਹੈ, ਕਿਉਂਕਿ ਪੈਸੇ ਤੁਸੀਂ ਲਾਉਣੇ ਆ, ਤੁਹਾਡਾ ਹੱਕ ਬਣਦਾ। ਵੱਖ-ਵੱਖ ਏਰੀਏ 'ਚ ਤੁਹਾਨੂੰ ਪਸ਼ੂ ਵਿਖਾ ਦੇਈਦੇ ਆ ਕਿ ਫਲਾਨੇ ਪਿੰਡ ਮੱਝਾਂ ਖੜੀਆਂ, ਫਲਾਨੇ ਪਿੰਡ ਗਾਵਾਂ ਖੜੀਆਂ। ਘਰੇ ਬੈਠਿਆਂ ਨੂੰ ਤੁਹਾਨੂੰ ਪਤਾ ਲੱਗ ਜਾਂਦਾ। ਉਦੋਂ ਬਾਅਦ 'ਚ ਅਗਲੇ ਦੇ ਘਰੇ ਜਾਓ, ਆਪਦੀ ਤਸੱਲੀ ਕਰੋ। ਜੇ ਤੁਹਾਨੂੰ ਸੂਇਆ ਸਵਾਇਆ ਪਸ਼ੂ ਪਸੰਦ ਹੈ, ਦੋ ਟਾਈਮ, ਤਿੰਨ ਟਾਈਮ, ਭਾਵੇਂ ਚਾਰ ਟਾਈਮ ਚੋ ਕੇ ਲੈ ਲਓ। ਜੇ ਗੱਭਣ ਪਸ਼ੂ ਪਸੰਦ ਹੈ, ਚੀਪਾ ਕੱਢੋ, ਪਾਸ ਕਰੋ, ਆਪਦੀ ਤਸੱਲੀ ਕਰਕੇ ਲਓ। ਕਈ ਭੈਣ ਭਰਾ ਕਹਿੰਦੇ ਆ ਕਿ ਯਾਰ ਬਾਈ ਯਾਰ ਸਾਨੂੰ ਬਾਹਲਾ ਪਸ਼ੂਆਂ ਬਾਰੇ ਨੌਲੇਜ ਨਹੀਂ ਗੀ, ਜੇ ਤੁਸੀਂ ਕੋਈ ਦੱਸ ਪਾ ਦਿਓ, ਜੇ ਤੁਹਾਨੂੰ ਕੋਈ ਬੰਦਾ ਵਧੀਆ ਲੱਗਦਾ ਇਮਾਨਦਾਰ। ਪਰ ਆਪਾਂ ਅੱਗੇ ਵੀ ਕਹਿੰਦੇ ਆ, ਹੁਣ ਵੀ ਕਹਿੰਦੇ ਆ ਤੇ ਕਹਿੰਦੇ ਹੀ ਰਵਾਂਗੇ, ਭਰਾਵੋ ਪਸ਼ੂ ਤੁਸੀਂ ਲੈਣੇ ਆ, ਤੁਸੀਂ ਆਪਦੀ ਪਸੰਦ ਨਾਲ ਲੈਣੇ ਆ। ਆਪਣਾ ਇਕੱਲਾ ਕੰਮ ਆ ਪਸ਼ੂ ਵਿਖਾਉਣਾ। ਜੇ ਤੁਸੀਂ ਕਹੋਗੇ ਕਿ ਮੈਂ ਤੁਹਾਨੂੰ ਪਸ਼ੂ ਸਿਲੈਕਟ ਕਰਕੇ ਦਊ, ਨਾ ਆਪਾਂ ਕੰਮ ਕੀਤਾ ਨਾ ਕਰਨਾ। ਜੇ ਤੁਹਾਨੂੰ ਨਹੀਂ ਪਤਾ, ਆਪਦਾ ਕੋਈ ਭੈਣ ਭਰਾ ਲੈ ਆਓ ਜਿਹਨੂੰ ਪਸ਼ੂਆਂ ਦੀ ਪ੍ਰੋਪਰ ਨੌਲੇਜ ਹੈ, ਉਹਨੂੰ ਲਿਆ ਕੇ ਆਪਦੇ ਪਸ਼ੂ ਵਿਖਾ ਲਓ। ਹਵਾਨਾ ਪੂਰਾ ਵੱਡਾ, ਮੁੱਲ ਜਾਇਜ਼ ਆ।
ਹਾਂ ਨਾ ਵੀਰੇ, ਦੇਵਾਂਗੇ 48,000 ਦੀ।
ਠੀਕ ਹੈ।
ਆਪਾਂ ਤਾਂ ਆਪ ਕਹਿੰਦੇ ਆ ਬਈ ਆ ਦੇਖ ਨਹੀਂ ਪਤਾ ਹੁੰਦਾ ਪਸ਼ੂ ਲੈਣ ਬਾਰੇ।
ਹਾਂ, ਕੋਈ ਭੈਣ ਭਰਾ ਲੈ ਆਓ।
ਭੈਣ ਭਰਾ ਲੈ, ਜਿਹੜਾ ਕੋਈ ਸ਼ਰਮ ਵਾਲੀ ਗੱਲ ਆ ਯਾਰ।
ਹਾਂ,
ਜਾਂ ਵੀ ਆਪਾਂ ਨੂੰ ਨਹੀਂ ਪਤਾ ਹੀ ਨਹੀਂ ਜਿਹੜੀ ਚੀਜ਼ ਦਾ।
ਹਾਂ,
ਹੁਣ ਮੈਂ ਕਹਿੰਦਾ ਮੈਂ ਟਰੈਕਟਰ ਜਾ ਕੇ ਲਿਆਉਂ, ਗੱਡੀ ਲਿਆਉਂ, ਮੈਂ ਕਿੱਥੋਂ ਲਿਆਉਂ? ਮੈਂ ਤਾਂ ਗਾਂ ਦਾ ਪਤਾ, ਗਾਂ ਦੱਸ ਦੂੰਗਾ ਵੀ ਇੰਨੇ ਦੀ ਆ। ਸਹੀ ਗੱਲ ਆ।
ਹਾਂ, ਜਿਹੜਾ ਕੰਮ ਕਰਦਾ,
ਜਿਹੜਾ ਕੰਮ ਕਰਦਾ। ਹੁਣ ਮੈਂ ਟਰੈਕਟਰ ਗੱਡੀ ਦਾ ਕੀ ਦੱਸ ਦੂੰਗਾ ਵੀ ਕੀ ਚੀਜ਼ ਆ ਕੀ ਨਹੀਂ।
ਸਹੀ ਗੱਲ ਆ। ਦੋਸਤੋ, ਇਹ ਵੀ ਗੱਲ ਨੋਟ ਕਰਨ ਵਾਲੀ ਹੈ। ਬਾਈ ਕਹਿੰਦਾ ਪਸ਼ੂਆਂ ਦਾ ਕੰਮ ਕਰਦੇ ਆ, ਪਸ਼ੂਆਂ ਦਾ ਆਪਾਂ ਨੂੰ ਪੂਰਾ ਪਤਾ। ਜੇ ਕੋਈ ਕਹਿ ਦੇ ਆਹ ਗੱਡੀ ਕਿੰਨੇ ਦੀ ਆ, ਟਰੈਕਟਰ ਕਿਵੇਂ ਆ, ਉਹ ਬਾਈ ਕਹਿੰਦਾ ਜਦੋਂ ਆਪਾਂ ਨੂੰ ਕੰਮ ਹੀ ਨਹੀਂ ਕੀਤਾ ਉਹਦਾ ਆਪਾਂ ਨੂੰ ਕੀ ਪਤਾ। ਇਹਨਾਂ ਦਾ ਪਤਾ, ਇਹਨਾਂ ਦਾ ਦੱਸ ਦਿਆਂਗੇ। ਕਿੰਨਵਾਂ ਸੂਆ?
ਇਹ ਦੂਜਾ ਸੂਆ ਵੇ ਕ੍ਰੋਸ ਬਾਈ।
ਕਿੰਨੇ ਕੁ ਦਿਨ ਲੈ ਜੂ?
ਦਿਨ ਹਜੇ 10 ਪਏ ਵੱਛੀ ਨੇ।
ਕਿੰਨਾ ਕੁ ਦੁੱਧ ਕੱਢ ਜੂ?
ਦੁੱਧ ਇਹਨੇ ਪਲੂਣ ਨਾਲ ਦਿੱਤਾ 15-16 ਲੀਟਰ। ਥਣ ਥੁਣ ਬਹੁਤ ਚੰਗਾ।
10 ਦਿਨਾਂ ਦੀ ਕੱਚੀ ਆ, 15-16 ਲੀਟਰ ਦੁੱਧ ਦਿੱਤਾ ਬਾਈ ਕਹਿੰਦਾ ਪਹਿਲਾਂ ਨੇ। 10 ਦਿਨ ਪਏ ਆ, ਵਲ ਢਿੱਲਾਂ ਬਹੁਤ ਪਈਆਂ, ਤੁਸੀਂ ਵੇਖ ਹੀ ਰਹੇ ਆ। ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਕ੍ਰੋਸ ਅੰਗ ਦੀ ਆ, ਦੁੱਧ ਮੱਝ ਵਰਗਾ ਹੋਊ। ਸੀਲ ਸਾਊ ਫੁੱਲ ਹੀ ਆ। ਮੁੱਲ ਜਾਇਜ਼ ਜਾਇਜ਼ ਦਾ
ਜੈਸ ਨੂੰ 40,000 ਦੀ ਦੇਣੀ ਆ। ਕੋਈ ਭੈਣ ਭਰਾ ਸਿੰਘ ਨਾ ਸਮਝ ਲੈ, ਗਾਂ ਦਾ ਸਿੰਗ ਸੁੰਗ ਹੈ ਨਹੀਂਗੇ ਆ, ਮਾੜੀ ਜਿਹੀ ਫੋਟ ਜੀ ਫੁੱਟੀ ਵੀ ਆ।
40,000 ਦੀ ਦੇ ਦੇਣੀ ਹੈ। ਠੀਕ ਹੈ ਦੋਸਤੋ, ਮਾੜੀ ਜੀ ਫੋਟ ਜੀ ਫੁੱਟੀ ਵੀ ਆ, ਤੁਸੀਂ ਵੇਖ ਸਕਦੇ ਆ। ਇਹ ਆਮ ਹੀ ਕਈਆਂ ਵਹਿੜਾਂ ਦੇ ਫੁੱਟੇ ਆਉਂਦੀ ਆ।
ਇਹ ਹੱਥ ਨੂੰ ਨਹੀਂ ਰਹਿਣੀ, ਜਦੋਂ ਨੂੰ ਵੀਡੀਓ ਪੈਣੀ ਆ ਉਦੋਂ ਨੂੰ ਲੈ ਜੂਗੀ ਇਹ।
ਠੀਕ ਹੈ, ਸਹੀ ਹੈ।
ਹਾਂ,
ਵੱਢ ਦੇਣੀ ਹੈ?
ਇਹ ਤਾਂ ਬਈ ਐ ਮਾੜੀ ਜਿਹੀ ਵੱਢੀ ਜਾਂਦੀ, ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਹੈ। ਇਹਦਾ ਮੁੱਲ ਕਿੰਨਾ?
ਇਹ 40,000 ਦੀ ਦੇ ਦਾਂਗੇ।
40,000 ਦੀ ਦੇ ਦੇਣੀ ਆ। ਲਾਸਟ 4 ਨੰਬਰ ਅੱਜ ਦੀ ਵੀਡੀਓ ਦੇ ਵਿੱਚ ਇਹ ਗੁਰਦਿੱਤ ਦੀਆਂ ਦੋ ਵੱਡੀਆਂ ਵਹਿੜਾਂ ਡੱਬੀਆਂ, ਇੱਕ ਗੱਭਣ ਤੇ ਇੱਕ ਸੂਈ ਸਵਾਈ, ਇਹ ਚਾਰ ਨਗ ਹੈ। ਨਗ ਡੇਲੀ 8-10 ਆਉਂਦੀਆਂ ਵਹਿੜਾਂ, ਜਦੋਂ ਮਰਜ਼ੀ ਆ ਜਿਓ, ਆਪਦਾ ਪਸੰਦ ਕਰਕੇ ਪਸ਼ੂ ਲੈ ਜਿਓ। ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਜਿਹਦੇ ਜਿਹੜਾ ਵੀ ਪਸ਼ੂ ਪਸੰਦ ਆਉਂਦਾ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਜੇ ਕਿਸੇ ਨੇ ਘਰੇ ਆਉਣਾ, ਐਡਰੈਸ ਤੁਹਾਨੂੰ ਦੁਬਾਰਾ ਦੱਸ ਦੇਣਾ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।